ਆਮ ਆਦਮੀ ਪਾਰਟੀ ਨੂੰ ਲੱਗਿਆ ਵੱਡਾ ਝਟਕਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਟੈਨਸ਼ਨ ਦੇ ਵਿੱਚ, ਆਮ ਆਦਮੀ ਪਾਰਟੀ ਦੇ ਸੁਪਰੀਮੋ ਵੀ ਟੈਨਸ਼ਨ ਦੇ ਵਿੱਚ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਆਗਾਮੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਹਾਈ ਕਮਾਂਡ ਵੱਲੋਂ, ਲੇਕਿਨ ਇਸ ਦੇ ਬਾਵਜੂਦ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ ਵੇਟ ਕਰ ਰਹੇ ਨੇ, ਇੰਤਜ਼ਾਰ ਕਰ ਰਹੇ ਨੇ, ਟਿਕ ਟਿਕੀ ਲਗਾ ਕੇ ਦੇਖ ਰਹੇ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਕਿ ਚੋਣਾਂ ਆਉਣ, ਅਸੀਂ ਆਮ ਆਦਮੀ ਪਾਰਟੀ ਦੀ ਬੇੜੀ ਦੇ ਵਿੱਚੋਂ ਛੜੱਪਾ ਮਾਰ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਹੋਈਏ। ਖਾਸ ਕਰਕੇ ਭਾਰਤੀ ਜਨਤਾ ਪਾਰਟੀ, ਕਾਂਗਰਸ ਵੇਟ ਕਰ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਹੜੇ ਵਿਧਾਇਕ ਅਤੇ ਕਿਹੜੇ ਮੰਤਰੀ ਸਾਡੀ ਪਾਰਟੀ ਵਿੱਚ ਆਉਣਗੇ। ਪ੍ਰਤਾਪ ਸਿੰਘ ਬਾਜਵਾ ਨੇ ਭਵਿੱਖਬਾਣੀ ਕੀਤੀ ਸੀ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਸਿਰਫ 3 ਜਾਂ 4 ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਦੀ ਬੇੜੀ ਦੇ ਵਿੱਚੋਂ ਛੜੱਪੇ ਮਾਰ ਕੇ ਵਿਧਾਇਕ ਅਤੇ ਮੰਤਰੀ ਦੂਸਰੀਆਂ ਪਾਰਟੀਆਂ ਵੱਲ ਜਾਣਗੇ ਤੇ ਫਿਰ ਦੱਸਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਕਿ ਤੁਸੀਂ ਉਹਨਾਂ ਉੱਤੇ ਦਬਾਅ ਪਾਇਆ, ਤੁਸੀਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ, ਤੁਸੀਂ ਉਹਨਾਂ ਦੀ ਕਦਰ ਨਹੀਂ ਕੀਤੀ। ਉਹਨਾਂ ਨੇ ਖੂਨ ਪਸੀਨਾ ਬਹਾ ਕੇ, ਖੂਨ ਪਸੀਨੇ ਦੀ ਕਮਾਈ ਦੇ ਨਾਲ ਫੰਡਾਂ ਦੇ ਕੇ ਚੋਣਾਂ ਲੜੀਆਂ, ਚੋਣਾਂ ਜਿੱਤੀਆਂ ਵੀ ਗਈਆਂ, ਲੇਕਿਨ ਉਹ ਮੰਤਰੀ ਦੇ ਮੰਤਰੀ ਰਹੇ, ਵਿਧਾਇਕ ਦੇ ਵਿਧਾਇਕ ਰਹੇ। ਜਿਸ ਤਰ੍ਹਾਂ ਕਹਿੰਦੇ ਨੇ ਕਿ ਰਾਜ ਤੁਮਾਰਾ ਨਾਮ ਹਮਾਰਾ, ਨਾਮ ਤੁਮਾਰਾ ਰਾਜ ਹਮਾਰਾ, ਉਹ ਗੱਲ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ। ਕੱਲ੍ਹ ਪ੍ਰਤਾਪ ਸਿੰਘ ਬਾਜਵਾ ਨੇ ਰਗੜੇ ਲਾਏ Harpal Singh Cheema ਨੂੰ ਕਿ ਤੁਸੀਂ ਤਾਂ 40-40 ਕਰੋੜ ਰੁਪਏ ਸਾਲ ਦਾ ਚੂਪ ਜਾਂਦੇ ਹੋ। ਡਿਸਟਿਲਰੀ ਕੰਪਨੀਆਂ ਵੱਲੋਂ ਹਰ ਸਾਲ, ਹਰ ਮਹੀਨੇ ਤੁਹਾਡੇ ਕੋਲ ਕਰੋੜ ਤੋਂ 2 ਕਰੋੜ ਰੁਪਏ ਲਿਆ ਜਾਂਦਾ ਹੈ। ਉਹ 40 ਕਰੋੜ ਰੁਪਈਆ ਕਿੱਥੇ ਲਾਇਆ ਜਾਂਦਾ ਹੈ? ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਤੁਹਾਡੀ ਸੈਟਿੰਗ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਦੇ ਨਾਲ, ਤੁਹਾਡੀ ਸੈਟਿੰਗ ਹੈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ, ਇਸ ਕਰਕੇ ਤੁਹਾਨੂੰ ਨਾ ਤੇ ਈਡੀ ਦਾ ਡਰ ਹੈ, ਨਾ ਵਿਜੀਲੈਂਸ ਦਾ, ਨਾ ਐਨਆਈਏ ਦਾ ਡਰ ਹੈ। ਤੁਸੀਂ ਕਿਸੇ ਵੀ ਸਮੇਂ ਛੜੱਪਾ ਮਾਰ ਕੇ ਭਾਰਤੀ ਜਨਤਾ ਪਾਰਟੀ ਵਿੱਚ ਜਾ ਸਕਦੇ ਹੋ। ਜਿਹੜੇ ਕਹਿੰਦੇ ਸੀ ਕਿ ਅਸੀਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਹਾਂ, ਸਾਡੇ ਮਨੇ ਸਿੱਧਾ ਵੇਖੋ, ਅੱਜ ਉਹੀ Harpal Singh Cheema ਜਦੋਂ ਪ੍ਰਤਾਪ ਸਿੰਘ ਬਾਜਵਾ ਵੱਲੋਂ ਵਿਧਾਨ ਸਭਾ ਦੇ ਵਿੱਚ ਖੁਲਾਸੇ ਕੀਤੇ ਗਏ ਕਿ ਭਾਈ ਤੁਹਾਡੇ ਕਾਰਨਾਮੇ, ਤੁਹਾਡੇ ਕੱਚੇ ਚਿੱਠੇ ਸਾਡੇ ਕੋਲ ਨੇ, ਤੁਸੀਂ ਡਿਸਟਿਲਸ ਯਾਨੀ ਕਿ ਸ਼ਰਾਬ ਦੀਆਂ ਕੰਪਨੀਆਂ ਤੋਂ ਕਰੋੜ ਤੋਂ 2 ਕਰੋੜ ਰੁਪਏ ਹਰ ਮਹੀਨੇ ਲੈਂਦੇ ਹੋ, ਸਾਲ ਦਾ ਬਣਦਾ ਹੈ 40 ਕਰੋੜ ਰੁਪਏ, ਉਹ 40 ਕਰੋੜ ਰੁਪਏ ਉਹ ਲਾਉਂਦੇ ਕਿੱਥੇ ਹੋ, ਕਿੱਥੇ ਖਰਚ ਕਰਦੇ ਹੋ, ਕਿਵੇਂ ਤੁਸੀਂ ਉਹ ਆਪਣੇ ਕੋਲ ਰੱਖ ਸਕਦੇ ਹੋ, ਕੀ ਤੁਹਾਡੇ ਕੋਲ ਇਹਦਾ ਹਿਸਾਬ ਕਿਤਾਬ ਹੈ?
ਇੱਦਾਂ ਨਾ ਕਰੋ, ਤੁਹਾਨੂੰ ਪੰਜਾਬ ਦੇ ਲੋਕ ਇਸ ਦਾ ਹਿਸਾਬ ਦੱਸਣਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ। ਉਹਨਾਂ ਕਿਹਾ, ਤੁਹਾਨੂੰ ਤੇ ਨਾ ਡਰ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਨਾ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ, ਤੁਹਾਨੂੰ ਡਰ ਹੈ ਦੇਸ਼ ਦੇ ਗ੍ਰਹਿ ਮੰਤਰੀ ਜਾਂ ਭਾਰਤੀ ਜਨਤਾ ਪਾਰਟੀ ਦੇ ਹਾਈ ਕਮਾਨ ਦਾ। ਮੈਨੂੰ ਤਾਂ ਇੰਜ ਲੱਗਦਾ ਹੈ ਜਿਵੇਂ ਤੁਹਾਡੀ ਸੈਟਿੰਗ ਹੈ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵਿੱਚ ਜਾਓਗੇ। ਯਾਨੀ ਕਿ ਉਹਨਾਂ ਨੇ ਕਿਹਾ ਕਿ ਸਾਡੀਆਂ ਭਵਿੱਖਬਾਣੀਆਂ 101% ਸਹੀ ਹੁੰਦੀਆਂ ਨੇ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਪ੍ਰਤਾਪ ਸਿੰਘ ਬਾਜਵਾ ਭਵਿੱਖਬਾਣੀਆਂ ਕਰਦੇ ਆ ਰਹੇ ਨੇ ਕਾਂਗਰਸ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੀਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੰਤਰੀ ਵੀ, ਵਿਧਾਇਕ ਵੀ ਭਾਰਤੀ ਜਨਤਾ ਪਾਰਟੀ ਵੱਲ, ਕਾਂਗਰਸ ਵੱਲ, ਕੋਈ ਸ਼੍ਰੋਮਣੀ ਅਕਾਲੀ ਦਲ, ਕੋਈ ਨਵੀਂ ਬਣੀ ਪਾਰਟੀ, ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚਲੇ ਜਾਣਗੇ। ਉਹਨਾਂ ਕਿਹਾ ਕਿ ਕੋਈ ਵੀ ਆਮ ਆਦਮੀ ਪਾਰਟੀ ਦਾ ਵਿਧਾਇਕ ਅਤੇ ਮੰਤਰੀ ਸਟੇਬਲ ਨਹੀਂ ਹੈ, ਕਿਉਂਕਿ ਹੁਣ ਉਹ ਆਪਣੀਆਂ ਮਨਮਰਜ਼ੀਆਂ ਕਰ ਰਹੇ ਨੇ। ਇਮਾਨਦਾਰੀ ਦਾ ਢੰਡੋਰਾ ਵੀ ਪਿੱਟਿਆ ਗਿਆ, ਗ੍ਰੈਟੀਟਿਊਡ ਦਾ ਵੀ ਢੰਡੋਰਾ ਪਿੱਟਿਆ ਗਿਆ ਅਤੇ ਗੱਲ ਕੀਤੀ ਗਈ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦੀ, ਗੱਲ ਕੀਤੀ ਗਈ ਸ਼ਹੀਦ ਕਰਤਾਰ ਸਿੰਘ ਸਰਾਭਾ ਅਤੇ ਰਾਜਗੁਰੂ ਦੇ ਸੁਪਨਿਆਂ ਦੀ। ਅੱਜ ਉਹ ਸੁਪਨੇ ਬਿਖਰ ਗਏ ਨੇ, ਅੱਜ ਉਹਨਾਂ ਸੁਪਨਿਆਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ। ਗੱਲ ਕੀਤੀ ਗਈ ਸੀ ਮਹਾਰਾਜਾ ਰਣਜੀਤ ਵਰਗੇ ਰਾਜ ਦੀ, ਅੱਜ ਨਾ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੈ, ਨਾ ਜਿਹੜੇ ਰਾਜ ਦੀ ਗੱਲ ਕਰਦੇ ਸੀ ਸ਼ਹੀਦ ਆਜ਼ਮ ਭਗਤ ਸਿੰਘ, ਨਾ ਉੱਥੇ ਪਹਿਰਾ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਲੋਕ ਹੱਥਾਂ ਨੂੰ ਥੁੱਕਾਂ ਲਾ ਕੇ ਬੈਠੇ ਨੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਦੱਸਣਗੇ ਤੇ ਹਰਪਾਲ ਸਿੰਘ ਚੀਮਾ ਅੱਜ ਅੱਖ ਨਾਲ ਅੱਖ ਮਿਲਾ ਕੇ ਗੱਲ ਨਹੀਂ ਕਰ ਸਕੇ, ਜਿਹੜੇ ਕਹਿੰਦੇ ਸੀ ਕਿ ਅਸੀਂ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਹਾਂ ਪ੍ਰਤਾਪ ਸਿੰਘ ਬਾਜਵਾ। ਲੇਕਿਨ ਪ੍ਰਤਾਪ ਸਿੰਘ ਬਾਜਵਾ ਨੇ ਜਦੋਂ ਤੱਥਾਂ ਦੇ ਸਮੇਤ, ਸਬੂਤਾਂ ਦੇ, ਦਲੀਲਾਂ ਤੇ ਅਪੀਲਾਂ ਦੇ ਸਮੇਤ ਗੱਲ ਕੀਤੀ, ਨਾ ਤੇ ਅੱਖ ਵਿੱਚ ਅੱਖ ਪਾਈ ਗਈ ਹਰਪਾਲ ਸਿੰਘ ਚੀਮਾ ਵੱਲੋਂ ਤੇ ਨਾ ਹੀ ਉਹਨਾਂ ਦੀ ਬਾਡੀ ਲੈਂਗੁਏਜ ਉਹਨਾਂ ਨੂੰ ਸਾਥ ਦੇ ਰਹੀ ਸੀ ਕਿ ਕਿਵੇਂ ਕੰਡੈਮ ਕੀਤਾ ਜਾਵੇ ਪ੍ਰਤਾਪ ਸਿੰਘ ਬਾਜਵਾ ਨੂੰ, ਕਿਵੇਂ ਪ੍ਰਤਾਪ ਸਿੰਘ ਬਾਜਵਾ ਦੇ ਲਾਏ ਹੋਏ ਦੋਸ਼ਾਂ ਨੂੰ ਨਕਾਰਿਆ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟੀਕਰਨ ਦੇਣਾ ਪਵੇਗਾ ਹਰਪਾਲ ਸਿੰਘ ਚੀਮਾ ਨੂੰ। ਜੇਕਰ ਨਹੀਂ ਦੇਣਗੇ ਤਾਂ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਇਹਨਾਂ ਦੀ ਸੈਟਿੰਗ ਹੈ, ਇਹਨਾਂ ਦੇ ਸਾਰਾ ਤਾਮ ਝਾਮ ਇਹਨਾਂ ਨੇ ਝੋਕਿਆ ਹੋਇਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਰਦਾਰ ਜੀ ਵੀ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਵਿੱਚ ਜਾਣਗੇ। ਇਹ ਪ੍ਰਤਾਪ ਸਿੰਘ ਬਾਜਵਾ ਦੀ ਖੁਦ ਮੂੰਹ ਜ਼ਬਾਨੀ ਹੈ। ਧੰਨਵਾਦ।